ਊਧਮ ਸਿੰਘ ਜੀ ਦਾ 84ਵਾਂ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਤੇ ਹਰ ਸਾਲ ਉਹਨਾਂ ਦੀ ਯਾਦ ਦੇ ਵਿੱਚ ਇਹ ਦਿਹਾੜਾ ਮਨਾਇਆ ਜਾਂਦਾ। ਉਹਨਾਂ ਦੀਆਂ ਕੁਰਬਾਨੀਆਂ ਦੇਸ਼ ਲਈ, ਕੌਮ ਲਈ ਜਿਹੜੀਆਂ ਹੈਗੀਆਂ, ਉਹਨਾਂ ਦਾ ਕਦੇ ਵੀ ਮੁੱਲ ਨਹੀਂ ਪੂਰਾ ਹੋ ਸਕਦਾ। ਉਹਨਾਂ ਨੇ ਜਲਿਆਂ ਵਾਲੇ ਬਾਗ ਦੇ ਵਿੱਚ ਜੋ ਧੱਕਾ ਹੋਇਆ, ਉਹਦਾ ਜਿਹੜਾ ਅੰਗਰੇਜ਼ਾਂ ਨਾਲ, ਜਨਰਲ ਡਾਇਰ ਨਾਲ ਜਿਹੜਾ ਬਦਲਾ ਲਿਆ ਇੰਗਲੈਂਡ 'ਚ ਜਾ ਕੇ ਬੜੇ ਪਲੈਨਡ ਤਰੀਕੇ ਨਾਲ, ਉਹਦੇ ਨਾਲ ਨਾਲ ਜੇ ਆਜ਼ਾਦੀ ਦੀ ਦੌਰ ਸੀਗਾ, ਉਹਦੇ ਵਿੱਚ ਵੀ ਗਦਰ ਮੂਵਮੈਂਟ ਦੇ ਵਿੱਚ ਹਿੱਸਾ ਲੈ ਕੇ ਉਹਨਾਂ ਨੇ ਸ਼ਹੀਦ ਭਗਤ ਸਿੰਘ ਜੀ ਦੇ ਨਾਲ ਦਿਖਾਏ ਹੋਏ ਰਾਹਾਂ ਤੇ ਚੱਲ ਕੇ ਪੂਰਾ ਯੋਗਦਾਨ ਪਾਇਆ ਆਜ਼ਾਦੀ 'ਚ। ਤੇ ਅੱਜ ਜਿੱਥੇ ਤੀਕ ਗੱਲ ਇਹਦੇ ਤੇ ਸ਼ੈੱਡ ਪਾਉਣ ਵਾਲੀ ਗੱਲ ਹੈਗੀ ਆ, ਉਹਦੇ ਵਿੱਚ ਜੋ ਦਾਸ ਦਾ ਯੋਗਦਾਨ ਕਮੇਟੀ ਪਾਏਗੀ, ਦਾਸ ਪੂਰਾ ਕਰੂਗਾ।